ਲਓ ਵੀ ਆਪਾਂ ਕਰ ਲਈ ਜੀਪ ਸਟਾਰਟ, ਹੁਣ ਚੱਲੇ ਆਪਾਂ ਮੇਲੇ ਤੇ।
ਹਾਂ ਹਾਂ, ਮੇਲੇ ਤੇ ਆਨੇ।
ਕਿੱਥੇ ਚੱਲਦੇ ਆ?
ਮੇਲੇ ਤੇ।
ਮੇਲੇ ਤੇ।
ਜੀਪ ਕੱਢ ਲਈ।
ਜੀਪ ਕੱਢ ਲਈ?
ਹਾਂ।
ਬਸ ਠੀਕ ਆ ਨਾ, ਆਪਾਂ ਜੀਪ ਕਰ ਲਈ ਕਰਾਂ ਸਿੱਧੀ।
ਹੁਣ ਆਪਾਂ ਗੇਰ ਵੀ ਪਾ ਲਾ, ਗੇਰ ਵੀ ਪਾ ਲਾ ਆਪਾਂ। ਤੇ ਹੁਣ ਚੱਲਦੇ ਆਪਾਂ ਮੇਲੇ ਤੇ।
ਗੇਅਰ ਪਾ ਲਿਆ। ਬਸ ਗਗਨ ਸ਼ਰਮੇ ਹੋਰੀ ਆਉਂਦੇ ਆ, ਸੁਖਵੰਤ ਕੋਈ ਰਜਿੰਦਰ ਹੋ ਗਿਆ, ਫਿਰ ਚੱਲਦੇ ਆ, ਫਿਰ ਦਿਖਾਉਣਾ ਤੁਹਾਨੂੰ ਮੇਲਾ ਅੱਜ।
ਹਾਂ।
ਬਈ ਇੱਕ ਚੱਲੇਗਾ ਓਏ?
ਓਏ
ਚਲੇਂਗੇ ਚਲੇਂਗੇ ਜੀ।
ਕੀ ਕਰੇਗਾ ਤੂੰ? ਜਵਾਕਾਂ ਵਾਸਤੇ ਮੇਲਾ ਹੁੰਦਾ।
ਮੇਲਾ ਮੱਥਾ ਟੇਕ ਕੇ ਆਵਾਂਗੇ, ਕੋਈ ਸੁੱਖ ਸੀਰ ਨਹੀਂ ਦੇਣੀ ਹੁੰਦੀ ਆ।
ਓਏ ਪਿੱਛੇ
ਸੁਖਸੀਰ ਨਹੀਂ ਦੇਣੀ ਆ ਤੂੰ?
ਹੂੰ ਲੈ, ਕੋਈ ਸੁੱਖ ਸੀਰ ਨਹੀਂ ਸੁੱਖੀ ਹੁੰਦੀ ਹੈਗੀ।
ਸਾਰੇ ਬੱਚੇ ਜਾ ਪਿੱਛੇ, ਜਾ ਪਿੱਛੇ। ਬਾਈ, ਇਹ ਪਿੱਛੇ ਰਹਿਣਾ, ਪਿੱਛੇ, ਸਾਰੇ ਪਿੱਛੇ ਦਾ ਮੁੰਡਾ ਦਾ।
ਹੋਰ ਹੋਰ ਕਿੰਨੇ ਜਾਣੇ ਚੜਾਉਂਗੇ ਬਈ ਹਜੇ?
ਹਰ ਇੱਕ ਸ਼ਰਮਾ ਰਾ।
ਜਿੰਨੀ ਚੜ ਜਾਣ ਬਾਈ, ਖੁੱਲਾ ਸੱਦਾ ਹੀ ਹੈਗਾ।
ਬਾਈ ਬਾਈ ਬਾਈ, ਇੱਕ ਸ਼ਰਮਾ ਰਾ ਅੰਦਰ ਆ।
ਖੁੱਲਾ ਸੱਦਾ।
ਸ਼ਰਮਾ ਆਉਂਦਾ।
ਹਾਂ।
ਕਿੱਥੇ ਆ ਗਿਆ ਸ਼ਰਮਾ?
ਔਰ ਅਜੇ ਆਈ ਆਂਦਾ ਉਹ।
ਆ ਬਾਈ ਇੱਕ ਮੁੰਡਾ ਆ ਗਿਆ, ਆ ਜਾਂਦਾ ਆ ਜਾਂਦਾ।
ਇੱਕ ਵਜੇ ਆਉਂਗਾ।
ਕਿੱਥੇ ਜਾਣਾਗਾ?
ਆ ਚੱਲੀਏ,
ਇੱਕ ਵਜੇ।
ਕਿਹਦੇ ਨਾਲ ਪਾਉਣਾ ਹੋਰਾਂ ਨਾਲ?
ਆ ਚੱਲੇ ਮੇਲੇ ਤੇ।
ਹੂੰ, ਡੇਰੇ ਸਾਰੇ ਚੱਕ ਕੇ ਆਵਾਂ ਇੱਕ ਵਜੇ।
ਉੱਥੇ ਕਿਹੜਾ ਕਬੱਡੀ ਅੱਜ?
ਤੇਰਾ ਹਾਲਾਤ ਕਿਵੇਂ ਹੋ ਰਿਹਾ?
ਤੇਰੇ ਤਾਂ ਸਵਾਦ ਹਾਲਾਤ ਕੀ ਦੱਸੀਏ, ਕੰਮ ਘਰਦੇ ਲਾ ਰੱਖੇਗਾ।
ਤੇਰੇ ਤੇਰੇ ਹਾਲਾਤ ਕਿਵੇਂ ਹੋ ਰਿਹਾ?
ਕਬੱਡੀ ਦਾ ਕਰ ਲੂਆ।
ਫਿਰ ਘਰ ਦੇ ਕੰਮ ਹੀ ਲਾਉਣੇ, ਫਿਰ ਘਰ ਦੇ ਹੀ ਕਰਨ।
ਆਓ ਜਾਂਦੇ ਕਰੇ ਉਧਰ ਦੇਖੋ, ਉਹ ਦੇਖੋ ਤਿਆਰ ਹੈ।
ਆਹ ਜਾਂਦਾ ਬਈ ਟਰੈਕਟਰ ਜਾਂਦਾ ਮੇਲੇ ਤੇ। ਆਹ ਟਰੈਕਟਰ ਵਾਲਾ ਜ਼ਮਾਨਾ ਹੁਣ ਹਟ ਗਿਆ ਮੇਲੇ ਜਾਣ ਵਾਲਾ, ਹਨਾ?
ਕਾਹਨੂੰ ਹਟਿਆ
ਘੱਟ ਜਾਂਦੇ ਆ ਲੋਕ ਹੁਣ।
ਨਵੇਂ ਬਹਿੰਗੇ ਜੋੜਨੀ।
ਆਪਾਂ ਚੱਲ ਪਏ, ਮੁੰਡੇ ਸਾਰੇ ਚੜਾ ਲਏ। ਇਹ ਸੁਖਵੰਤ ਹੋ ਜਾ ਬੈਠੇ ਦੇਖੋ ਪਿੱਛੇ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਮੇਲੇ ਤੇ, ਬਾਬੇ ਧਿਆਨ ਦਾਸ ਦੇ ਨਾ ਝੁਨੀਰ ਦਿਖਾਉਣਾ ਫਿਰ ਤੁਹਾਨੂੰ ਮੇਲਾ ਆਪਾਂ ਅੱਜ।
ਇੱਧਰ ਆਇਆ ਮਗਰ
ਬੋਲੀ ਵੀ ਚੱਲੀ ਬਾਈ।
ਅੱਛਾ ਯਾਰ,
ਹੋਰ
ਬੋਲਣ ਨੂੰ ਕਿਹੜਾ ਇੰਨੇ ਇਕੱਠ ਚ ਵੱਜ
ਆਹ ਦੇਖੋ ਵੀ ਆਪਾਂ ਪਹੁੰਚ ਗਏ ਝੁਨੀਰ ਦੇ ਮੇਲੇ ਤੇ, ਬਾਬਾ ਧਿਆਨ ਦਾਸ ਜੀ ਦੇ। ਦੇਖੋ ਰੌਣਕਾਂ ਲੱਗੀਆਂ ਹੋਈਆਂ,
ਇੱਥੋਂ ਲੱਗਦਾ ਪਤਾ ਮੇਲੇ ਦਾ ਨਾ, ਇੱਥੋਂ ਲੱਗਦਾ ਪਤਾ ਹਨਾ ਉਹ ਮੇਲੇ ਦਾ
ਪੂਰਾ ਵੀ ਰੌਣਕ ਪੂਰੀ ਆ।
ਪੂਰਾ। ਸ਼ਰਮਾ ਬਣਦਾ ਰੰਗ ਪੂਰਾ।
ਐਨ ਵੀ ਛਬੀਲ ਲੱਗੀ ਹੋਈ ਆ, ਠੰਡਾ ਪਾਣੀ। ਆਹ ਮੇਨ ਗੇਟ ਆ ਗਿਆ
ਤੈਨੂੰ ਲੱਗਦਾ ਪਤਾ ਮੇਲੇ ਦਾ ਬਾਈ? ਆਹ ਓਏ ਕਹਿੰਦੇ ਤੈਨੂੰ ਭੂਤ ਦਵਾਉਣਾ ਤੈਨੂੰ ਭੂਤ।
ਪੂਰਾ ਪੂਰਾ ਬਈ। ਰਿਆਸ਼ ਕਿਵੇਂ ਆ ਰਿਹਾ ਮਜ਼ਾ? ਇਹਨੂੰ ਮੇਲਾ ਕਹਿੰਦੇ ਆ, ਠੀਕ ਹੈ ਮਿੱਤਰੋ।
ਮੇਲਾ ਤਾਂ ਉਹ ਵੀ ਆਉਣ ਲੱਗ ਗਏ ਨਾ, ਉਹ ਪੀਜੇ ਪੂਜੇ ਵਾਲੀਆਂ ਸਟਾਲਾਂ।
ਉਹ ਜਲੇਬੀ ਓਏ,
ਹੋਰ ਕੀ ਕਰਨ ਫਿਰ ਭਰਾ?
ਉਹ ਜਲੇਬੀਆਂ ਦੇਖੋ ਵੀ, ਗਰਮਾ ਗਰਮ ਜਲੇਬੀ।
ਪਕੌੜੇ
ਟੀ ਸ਼ਰਟ ਕਰਤੀ ਪੰਜਾਹ ਰੁਪਏ, ਜੀਨ ਕਰਤੀ ਪੰਜਾਹ ਰੁਪਏ।
ਕਿੱਦਾਂ। ਉਹ ਅਗਲੀ ਵਾਰੀ ਆ ਬੰਦੂ ਲੈ ਪੰਜ ਨਕਲੀ।
ਨਹੀਂ, ਮੈਂ ਆ ਲੈ ਕੇ ਵਾਧੂ ਮਾਰੀ ਆ ਬੋਲ ਤਾਂ ਬੋਲ।
ਇੱਥੋਂ ਚੱਲਾਂਗੇ ਆਪਾਂ।
ਇੱਕ ਤਾਂ ਆਪਾਂ ਉਹ ਸਾਹਮਣੇ ਨਹੀਂ ਉਤਰ ਜਾਂਦਾ ਹੁੰਦਾ।
ਹਾਂ
ਨਾ ਨਾ, ਇਹ ਜਾ ਕੇ ਵਾਧੂ ਥਾਂ
ਸਾਰਾ ਕੁਝ ਆ ਕਿੱਦਾਂ ਕਿੱਦਾਂ ਸਾਰਾ ਕੁਝ ਜਰ
ਐ ਜਾਂਦਾ ਰਾ ਓਏ, ਜਾਂਦਾ ਉੱਪਰ ਸਾਰਾ ਕੁਝ।
ਜਾਂਦਾ ਐ ਤਾਂ
ਜਰ ਤੂੰ ਸਾਰਾ ਕੁਝ ਲੈ ਲਓ ਓਏ।
ਨਹੀਂ। ਆ ਜਾ ਮੇਲੇ ਨੂੰ ਚੱਲੀਏ ਹੈ।
ਕਿੰਨਾ ਦੂਰ ਤੋਂ ਚੱਲਣਾ
ਉਹ ਦੇਖੋ।
ਦਾ ਗੋਲ ਗੱਪੇ।
ਫਿਰ ਤਾਂ ਪਿੱਛੇ ਵਗ ਜਾਣਾ, ਜਿਹਨੇ ਨੀ ਭਾਲ ਦੇਣੀ ਆ ਤੇਰੇ ਕੋਲੇ।
ਓਏ, ਕਿਆ ਝੂਲਾ ਹੈ! ਮੈਂ ਤਾਂ ਤਾਂ ਮੈਂ ਉਹਦੇ ਕਰੂੰਗਾ।
ਹਾਂ ਹਾਂ ਹਾਂ, ਓਹੋ ਦੇਖ।
ਮੈਂ ਤਾਂ ਉਹਦੇ ਕਰੂੰਗਾ। ਮੈਂ ਤਾਂ ਉਹਦੇ ਕਰੂੰਗਾ। ਮੈਂ ਤਾਂ ਉਹਦੇ ਕਰੂੰਗਾ।
ਹਾਂ, ਪਹਿਲੇ ਖੇਲੀ ਖੇਲੀ ਕਰਿਓ।
ਮੈਂ ਤਾਂ ਕੁਮੜਾ ਉਹਦੇ ਕਰੂੰਗਾ।
ਦੱਸੋ ਵੀ ਕੀ ਕੁਛ ਲਾਓਗੇ ਤੁਸੀਂ? ਲਾਓਗੇ ਉਰੇ? ਠੀਕ ਹੈ, ਇੱਥੇ ਲਾ ਦਿੰਦਾ ਓਏ। ਆ ਖਾਲੀ ਪਿਆ ਸੀ ਆ ਇੱਥੇ,
ਉਹ ਅੱਗੇ ਲਾਉਂਦਾ, ਚੱਲ ਕੋਈ ਨਹੀਂ, ਨਿਗਾਹ ਰੱਖੀ ਹੁਣ, ਨਿਗਾਹ ਰੱਖੀ।
ਅੱਗੇ ਤਾਂ ਬਾਹਲੀ ਦੂਰ
ਆ ਜਮੀ ਖਾਲੀ ਸੀ।
ਉਰੋਂ ਬਾੜ ਨੂੰ ਖੜਾ ਨਾ
ਹਾਂ, ਇੱਥੇ ਵਾੜ ਦੇ, ਇੱਥੇ ਵਾੜ ਦੇ,
ਹੈ ਕਰਾਂ।
ਵਾੜ ਦੇ।
ਉਹ ਹੁਣ ਗੱਡੀ ਵਾਲੇ ਕੱਢਣ ਪੈਂਦੇ ਯਾਰ।
ਹਾਂ, ਉਹਦਾ ਪੱਕਾ ਕੰਮ ਆ ਉਹਨਾਂ ਦਾ ਤਾਂ।
ਮੇਲੇ ਵਾਲੇ ਦੀ ਗੱਡੀ ਆ।
ਓਏ ਅੱਗੇ ਮੈਨੂੰ ਥਾਂ ਤੂੰ ਡਰਾਈ ਜਾਂਦੇ ਮੈਨੂੰ।
ਮਿਲ ਤਾਂ ਜਾਊ, ਉਹ ਤਾਂ ਬੜਾ ਵਧੀਆ ਥਾਂ।
ਉਸ ਨਾਲੇ ਮੱਥਾ ਟੇਕਣਾ ਸੌਖਾ, ਮੇਰੇ ਤੇ ਵਿੱਚ ਦੀ ਐਂਟਰੀ ਕਰਕੇ ਨਾ
ਓਏ ਮੋਟੂ ਓਏ ਓਏ, ਮੈਨੂੰ ਚੱਲੇਗਾ ਓਏ। ਅੱਜ ਤੇ ਅੱਜ ਤੇ ਅੱਜ ਵੀ ਕਰਾਂਗੇ।
ਭੈਣ ਜਵਾਕ ਦੇ ਲੱਗ ਗਿਆ ਉਹਦੀ ਭਾਸ਼ਾ ਚ ਓਏ।
ਉਹਦੇ ਵਿੱਚ ਤਾਂ ਇੱਕ ਦੋ ਜਾਣਾ ਸੀ। ਅੱਜ ਭੂਤ ਤੇ ਮੈਂ
ਉਹ ਟਰੈਕਟਰ ਦੇਖੋ ਬਈ, ਕਿਹੜਾ ਟਰੈਕਟਰ ਲੈਣਾ ਦੱਸੋ?
ਮੈਂ ਟਰੱਕ
ਟਰੱਕ ਲੈਣਾ? ਚਲੋ
ਟਰੱਕ
ਆ ਓਏ ਕਿਉਂ
ਓਏ ਸੌ ਆਏ ਫਾਰਾ ਪਾ।
ਆਹ ਦੇਖੋ ਬਈ, ਨਾਟ ਗਿਆਰਾਂ।
ਓਏ ਓਏ ਓਏ, ਤੋਏ ਤੋਏ ਗਾਲਾ ਅਬੇ ਕੁਲਫੀ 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 ਉਹ ਸਾਨੂੰ ਵਾਲਾ ਕੀ ਹੈ।
ਆਹ ਦੇਖ ਲਓ ਬਈ, ਖਾੜਾ ਲੱਗਿਆ ਪਿਆ, ਲੋਕ ਇਕੱਠੇ ਹੋਏ ਖੜੇ ਇੱਕ ਥਾਂ ਤੇ।
ਲੂੰ ਆਪੇ, ਮੈਂ ਲੱਦਣਾ ਵਕੀਲ ਸੱਦ ਕੇ ਬਰੀ ਕਰਾ ਲੂੰ ਆਪੇ।
ਖੁੰਡਾਂ ਉੱਤੇ ਜੁੜ ਕੇ ਬੈਠੀ ਨਿੱਤ ਮੁੰਡਿਆਂ ਦੀ ਢਾਣੀ, ਗੋਰੇ ਰੰਗ ਨੇ ਪਿੱਟਣੇ ਪਵਾਤੇ ਕਰਦੇ ਨੇ ਸਭ ਹਾਣੀ। ਨੀ ਕੁੰਡੀਆਂ ਦੇ ਸਿੰਘ ਅੜ ਗਏ ਕੋਈ ਨਿੱਤ ਨੂੰ ਬੜੇ ਮੇ, ਉਹ ਨਿੱਤ ਨੂੰ ਬੜੇ ਮੇ ਗਾਣੀ। ਨੀ ਕੁੰਡੀਆਂ ਦੇ ਸਿੰਘ ਅੜ ਗਏ ਕੋਈ ਨਿੱਤ ਨੂੰ ਬੜੇ ਮੇ ਗਾਣੇ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ, ਬਾਪੂ ਮੇਰਾ ਗਰਮ ਸੁਭਾਅ ਦਾ ਭਾਈ ਅੱਗ ਦੀਆਂ ਨਾਲਾਂ, ਖੂਨ ਹੁਣੇ ਹੋ ਜਾਊਗਾ ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਹੁਣੇ ਹੋ ਜਾਊਗਾ ਨਾ ਕੱਢ ਮਿੱਤਰਾ ਗਾਲਾਂ।
ਇੱਥੇ ਲੱਗਿਆ ਬਾਈ ਝੁਨੀਰ ਦੇ ਮੇਲੇ ਤੇ ਖਾੜਾ ਹਨਾ। ਆਹ ਦੇਖ ਲਓ, ਇੱਥੇ ਹੋ ਰਿਹਾ ਲੋਕ ਇਕੱਠੇ, ਉਹ ਲੱਗ ਰਿਹਾ ਖਾੜਾ। ਦੇਖ ਲਓ ਕਿੰਨਾ ਇਕੱਠ ਆ ਮੇਲਿਆਂ ਦੇ। ਪਹਿਲਾਂ ਮੇਲਿਆਂ ਤੇ ਖਾੜੇ ਵਿਆੜੇ ਹੁੰਦੇ, ਐ ਹੁੰਦਾ ਸੀ ਸਾਰਾ ਸਿਸਟਮ। ਆਹ ਦੇਖ ਲਓ ਕਿੰਨਾ ਸਿਸਟਮ ਚੱਲਿਆ, ਕਿੰਨਾ ਹੁਣ ਗੱਡੀਆਂ ਗੁੱਡੀਆਂ ਹੋ ਗਈਆਂ। ਪਹਿਲਾਂ ਟਰੈਕਟਰਾਂ ਤੇ ਆਉਂਦੇ ਹੁੰਦੇ ਲੋਕ, ਟਰੈਕਟਰ ਹੀ ਟਰੈਕਟਰ ਖੜੇ ਹੋਏ ਚਾਰੇ ਪਾਸੇ। ਹੁਣ ਤਾਂ ਆਹ ਜੋ ਜਵਾਕਾਂ ਨੂੰ ਲਈ ਫਿਰਦੇ ਅੱਜ ਤਾਂ। ਆਹ ਦੇਖ ਲੈ ਮੇਲਿਆਂ ਤੇ ਹਨਾ ਰਾਸ ਦੇਖ ਲਓ ਕਿੰਨਾ ਤੁਸੀਂ ਆ ਜਾਂਦਾ ਗਗਨ ਸ਼ਰਮੇ ਹੋਰੀ। ਓਏ ਇੱਧਰ ਦੀ ਆ ਜਾਓ, ਐ ਟੱਪ ਜਾਂਗੇ, ਅੰਦਰ ਜਾਣਾ। ਇੱਥੇ ਬਈ ਬਾਬੇ ਧਿਆਨ ਦਾ ਮੇਲਾ, ਇੱਥੇ ਮੱਥਾ ਟੇਕਦੇ ਆ। ਜਾ ਬਾਹਰ ਚੱਲਦੇ ਆ ਚੰਡੋਲਾ ਕੰਨੀ ਆ ਜਾਓ। ਆਹ ਦੇਖ ਲਓ ਬਾਈ ਕਿੰਨਾ ਰਸ਼ ਹੈ ਹਨਾ। ਦੇਖੋ ਬਾਈ ਚੰਡੋਲਾਂ ਚੰਡੋਲਾਂ ਹਨਾ ਕਿੰਨੀਆਂ ਨੇ, ਇਹ ਹੁੰਦੀਆਂ ਮੇਲਿਆਂ ਦੀ ਰੌਣਕ। ਦੇਖ ਇੱਧਰ ਦੇਖੋ ਚੱਲਦੀਆਂ ਕਿੱਡੀਆਂ ਕਿੱਡੀਆਂ ਚੰਡੋਲਾਂ। ਇੱਧਰਲੀ ਸਾਈਡ ਤੁਹਾਨੂੰ ਦਿਖਾ ਦੇ, ਸਾਈਡ ਲੱਗੇ ਹੋਏ ਨੇ ਕਵਿਸਰ, ਜਿਹੜੇ ਪਹਿਲਾਂ ਮੇਲਿਆਂ ਦੀ ਸ਼ਾਨ ਹੁੰਦੇ ਸੀ ਕਵਿਸਰ। ਆਹ ਦੇਖ ਲਓ, ਆਹ ਲੱਗੇ ਪਏ ਨੇ। ਹੁਣ ਬਹੁਤ ਘੱਟ ਲੋਕ ਸੁਣਦੇ ਨੇ ਇਹਨਾਂ ਨੂੰ, ਬਹੁਤ ਹੀ ਘੱਟ ਲੋਕ ਸੁਣਦੇ ਨੇ ਹੁਣ ਕਵਿਸਰਾਂ ਨੂੰ। ਹੁਣ ਤਾਂ ਚੰਡੋਲਾਂ ਕੰਨੀ ਰਸ਼ ਪੈਂਦਾ ਜਵਾਕਾਂ ਦਾ ਜ਼ਿਆਦੇ। ਹੁਣ ਤਾਂ ਗਲਾਸ ਚੱਲ ਪਏ ਦਸ ਦਸ ਵਾਲੇ ਆਹ, ਤੇ ਚੰਡੋਲਾਂ ਦੀ ਬਸ ਰਸ਼ ਬਹੁਤ ਜ਼ਿਆਦਾ ਬਾਈ। ਆਹ ਦੇਖ ਲਓ ਚੱਲ ਪਿਆ ਬਾਈ ਟ੍ਰੇਨ ਤੇ ਚੜੂਗਾ ਸ਼ਰਮਾ ਅੱਜ। ਇੱਕ ਸੁਖਵੰਤਾ ਚੜੇਗਾ ਟ੍ਰੇਨ ਤੇ, ਹਟਦਾ ਨਹੀਂ।
ਹਾਂ ਬਈ ਪੂਰਾ
ਕੀ ਕਰੇਗਾ ਟ੍ਰੇਨ ਤੇ ਚੜ ਕੇ? ਚਲੋ ਲੈ ਵੀ ਅੱਜ ਕਰਨ ਲੱਗਿਆ ਟ੍ਰੇਨ ਦਾ ਸਫ਼ਰ ਸ਼ਰਮਾ ਜੀ, ਦਵੈਂਸ਼ ਜੀ, ਖੁਸ਼ਤਾਜ ਜੀ ਤੇ ਮੈਂ ਹਨਾ। ਹੁਣ ਦੇਖਦੇ ਆ ਫਿਰ ਕੀ ਕਹਿੰਦੇ ਆ। ਚਲੋ ਖੜ ਜਾਓ ਬਾਈ, ਖੜ ਜਾਓ। ਹੁਣ ਪੂਰੇ ਹੋ ਗਏ, ਸਵਾਰੀਆਂ ਪੂਰੀਆਂ ਹੋ ਗਈਆਂ।
ਮੈਂ ਭਰ ਗਿਆ ਯਾਰ।
ਹੂੰ ਸਵਾਰੀਆਂ ਬਾਈ ਕਹਿੰਦਾ ਪੂਰੀਆਂ ਹੋ ਗਈਆਂ, ਦਸ ਮਿੰਟ ਖੜ ਜਾਓ, ਉਸ ਤੋਂ ਬਾਅਦ ਫੇਰ ਦੇਖਦੇ ਆ ਕਹਿੰਦਾ ਕੀ ਸਿਸਟਮ ਆ। ਚਲੋ ਵੀ ਅਗਲਾ ਗੇੜਾ ਹੋਊ ਆਪਣਾ। ਟ੍ਰੇਨ ਚੱਲ ਪਈ, ਇੰਜਣ ਆ ਸੀ ਟ੍ਰੇਨ ਦਾ ਪਿੱਛੇ, ਇਹ ਤੋਂ ਬਾਅਦ ਆਪਣੀ ਵਾਰੀ ਹੈ ਟ੍ਰੇਨ ਤੇ ਬਾਈ। ਆਹ ਆ ਗਈ ਬਾਈ ਟ੍ਰੇਨ, ਇਹਦੇ ਹੁਣ ਆਪਾਂ ਚੜ੍ਹਨਾ ਇਹ ਤੋਂ ਬਾਅਦ। ਆਹ ਖੜੇ ਜਨਤਾ, ਗੱਡੀਆਂ ਵੱਡੇ ਚੜੋਲਾਂ। ਸੁਖਵੰਤਾ ਕਹਿੰਦਾ ਵੀਡੀਓ ਬਣਾਉਂਗਾ ਮੈਂ। ਆ ਬਹਿ ਗਏ ਬਾਈ ਚੜੋਲ ਚ ਹਨਾ, ਅੱਜ ਰੇਲ ਗੱਡੀ ਤੇ ਬਹਿ ਗਏ ਸ਼ਰਮਾ, ਖੜਦਾ ਨਹੀਂ ਅੱਜ,
ਬਹਿ ਗਏ ਵੀ ਬਹਿ ਗਏ, ਨਾ ਨਹੀਂ ਹਟਦੇ ਜੀ।
ਫੇਰ ਲਾਵਾਂਗੇ ਗੇੜਾ, ਹੁਣ ਦੇਖਦੇ ਉਹਨੂੰ। ਬਹਿ ਗਿਆ ਖਿਸਤਾ ਅੱਜ ਜੱਜ ਗਿਆ ਪੂਰਾ। ਚੱਲ ਪਈ ਬਾਈ, ਚੱਲ ਪਈ, ਚੱਲ ਪਈ, ਚੱਲ ਪਈ ਬਾਈ ਆਪਣੀ ਟ੍ਰੇਨ 'ਚ। ਇਹ ਇਹ ਆਓ ਮੁੜ ਗਈ ਬਾਈ, ਕੇਰਾਂ ਦਾ ਝਟਕਾ ਜਿਹਾ ਮਹਿਸੂਸ ਹੁੰਦਾ। ਆ ਜਾਂਦੀ ਇੱਥੇ, ਤੁਹਾਨੂੰ ਦਿਖਾਊਂਗਾ ਮੋੜ ਤੋਂ ਹੁਣ। ਇਹ ਸ਼ਰਮਾ ਮੈਨੂੰ ਲੱਗਦਾ ਡੇਗੂ। ਆਹ ਦੇਖ ਲਓ ਬਾਈ, ਇੰਨੀ ਟ੍ਰੇਨ ਇਹ ਪਿੱਛੇ ਆ ਤੇ ਇੰਨੀ ਅੱਗੇ ਆ। ਕੇਰਾਂ ਤਾਂ ਐ ਲੱਗਦਾ ਜਿਵੇਂ ਡੇਗੂਗੀ। ਸ਼ਰਮਾ ਪੰਗਾ ਤਾਂ ਗਲਤ ਲੈ ਲਿਆ ਓਏ। ਕਿਸ ਕਿਵੇਂ ਲੱਗਦਾ ਓਏ? ਆਹ ਜਿਹੜੇ ਠੰਡੇ ਮਿੱਠੇ ਪਾਣੀ ਦੀ ਛਬੀਲ ਬਾਈ, ਪਿੰਡ ਘੁਰਕਣੀ ਦੀ। ਗਰਮੀ ਹੈਗੀ ਆ ਕਾਫੀ ਜ਼ਿਆਦੇ, ਇੱਥੇ ਪੀਂਦੇ ਆ ਫਿਰ ਪਾਣੀ। ਆਹ ਆ ਗਿਆ ਵੀ ਠੰਡਾ ਮਿੱਠਾ ਪਾਣੀ, ਉਸਤਾਦ ਪੀਣ ਲੱਗ ਗਿਆ ਹੁਣ। ਆ ਓਏ ਸੁਖਵੰਤ ਆ, ਆ ਗਿਆ ਬਾਈ ਠੰਡਾ ਮਿੱਠਾ, ਚੱਲ ਪੀਂਦੇ ਆ ਹੁਣ ਆਪਾਂ। ਲਓ ਜੀ, ਇੱਥੇ ਕੱਢੀ ਜਾਂਦੀ ਆ ਮਿੱਟੀ ਬਾਈ, ਨਵੇਂ ਵਿਆਹੇ ਜੋੜੇ ਹਨਾ, ਜਾਂ ਕਿਸੇ ਦੇ ਮੁੰਡਾ ਹੋਇਆ ਹੁੰਦਾ, ਕੋਈ ਵੀ ਸੁੱਖ ਪੂਰੀ ਹੁੰਦੀ ਤਾਂ ਇੱਥੇ ਮਿੱਟੀ ਕੱਢ ਕੇ ਜਾਂਦੇ ਆ ਬਾਈ। ਇੱਥੋਂ ਮਿੱਟੀ ਕੱਢ ਭਰਦੇ ਆ ਤੇ ਉਹ ਉੱਪਰ ਤੱਕ ਉੱਥੇ ਫਿਰ ਮੱਥਾ ਟੇਕ ਕੇ ਆਉਂਦੇ ਆ। ਇਸ ਸਥਾਨ ਤੇ ਮਿੱਟੀ ਕੱਢੀ ਦੇ ਵਿੱਚ ਝੁਨੀਰ ਦੇ ਮੇਲੇ ਦੇ। ਆਹ ਦੇਖੋ ਬਾਈ ਹਨਾ, ਭੀੜ ਭੜੱਕੇ ਮੇਲਿਆਂ ਦੇ ਵਿੱਚ ਕਿੰਨੇ ਨੇਗੇ। ਚੱਲ ਆ ਜਾ, ਆ ਜਾ। ਇਹ ਕੀ ਚੱਕੀ ਫਿਰਦਾ?
ਤੇ ਜੀ ਆਪਾਂ ਕਰਾ ਤੇ ਹੁਣ ਜੋੜੇ ਜਮਾ ਆਪਦੇ ਹਨਾ। ਆ ਆ ਗਿਆ ਸੁਖਵੰਤ ਲੈ ਕੇ ਟੋਕਣ, ਤੇ ਹੁਣ ਚੱਲਦੇ ਆਪਾਂ ਅੰਦਰ। ਆ ਜਾਓ ਫਿਰ ਅੰਦਰ ਕਰਾਉਣਾ ਤੁਹਾਨੂੰ ਦਰਸ਼ਨ। ਆਹ ਕਰੋ ਜੀ ਚੈੱਕ ਨਾ, ਰਸ਼ ਬਾਬੇ ਦਾ ਰਸ਼ ਹੈਗਾ ਨਜਾਇਜ਼ ਵਾਲਾ। ਹੌਲੀ ਹੌਲੀ ਵਾਰੀ ਆਊਗੀ, ਫਿਰ ਆਪਾਂ ਅੰਦਰ ਚੱਲ ਕੇ ਟੇਕਾਂਗੇ ਮੱਥਾ। ਆਪਾਂ ਪਹੁੰਚ ਗਏ ਚਾਹ ਦੇ ਲੰਗਰਾਂ 'ਚ, ਹੁਣ ਪਿਆਉਣੇ ਆਪਾਂ ਚਾਹ ਨੂੰ। ਬਸ ਜੀ ਬਸ ਬਸ ਬਸ। ਤਾਂ ਲੰਗਰ ਚੱਲੀ ਜਾਂਦਾ, ਸੰਗਤਾਂ ਛਕੀ ਜਾਂਦੀਆਂ ਨੇ ਚਾਹ ਦਾ ਲੰਗਰ। ਆਪਣੇ ਆ ਬਹਿ ਗਏ ਗਗਨ ਸ਼ਰਨ ਸੁਖਵੰਤ ਹੋਰੀ ਚਾਹ ਪੀਣ। ਆਹ ਦੇਖੋ ਬਾਈ ਨਾਟਕ ਵਾਲਾ ਟਰੈਕਟਰ ਉੱਨੀ ਸੌ ਛਿਆਨਵੇਂ ਮਾਡਲ ਆ। ਚੁੱਪਾ ਪ੍ਰਦਰਸ਼ਨੀ ਲੱਗਿਆ, ਸਾਰਿਆਂ ਦਾ ਦਿਲ ਮੋਹੀ ਜਾਂਦਾ ਸੀਗਾ। ਨਾਟਕ ਇੰਨਾ ਸੋਹਣਾ ਤਿਆਰ ਕਰਿਆ ਹੋਇਆ ਸੀਗਾ। ਹੈ ਇਹ ਟਰੈਕਟਰ ਇਹ ਟਰੈਕਟਰ ਬਕਿਆਊ ਗਏ ਹੈ ਨਹੀਂ ਜੀ, ਦਿਖਾਉਣ ਵਾਸਤੇ ਲਿਆਂਦਾ ਪ੍ਰਦਰਸ਼ਨੀ ਵਾਸਤੇ,
ਹਾਂ, ਕੱਲਾ ਮਸ਼ਹੂਰੀ ਵਾਸਤੇ ਬਸ।
ਕੱਲੀ ਮਸ਼ਹੂਰੀ ਵਾਸਤੇ ਹੈ ਨਾ।
ਪੇਟ ਸੇ ਦੇਖੋ ਗਿਆ
ਇੱਕ ਛੱਡ ਦੇ
ਪੇਟ ਤੋਂ ਦਿਖਾ ਸਕਣਾ, ਚੁੱਪ ਆ ਪਛਾਣ ਸਾਡੀ।
ਦੇਖਤਾ ਦਾ ਸਿਰਾ ਲੱਗਿਆ ਪਿਆ ਜਮਾਂ। ਲੋ ਜੀ ਹੁਣ ਆਪਾਂ ਗਏ ਪਿੱਛੇ ਚੱਲ ਪਿੰਡ ਨੂੰ, ਲਾ ਕੇ ਚਾਰ ਘੰਟੇ ਆਪਾਂ mela ਦੇਖਿਆ। ਹੁਣ ਆਪਾਂ ਇੱਥੋਂ ਚੱਲਦੇ ਆਂ ਬਸ, ਰਸ਼ ਬਹੁਤ ਵਧੀਆ ਆਂਦਾ ਹਨਾ। ਹੁਣ ਚੱਲਦੇ ਆਂ ਫਿਰ ਆਪਾਂ ਬਾਈ ਪਿੰਡ ਨੂੰ। ਗੱਡੀਆਂ ਹੀ ਗੱਡੀਆਂ ਖੜੀਆਂ ਇੱਥੇ ਸਾਰੇ ਕਿਤੇ, ਆਹ ਦੇਖ ਲਓ ਰਸ਼ ਕਿੰਨਾ। ਹੁਣ ਚੱਲੇ ਪਿੰਡ ਨੂੰ ਬਸ।